ਫਾਜ਼ਿਲਕਾ ਨਗਰ ਕੌਂਸਲ ਵਿੱਚ ਵਿੱਤੀ ਸਾਲ ਦਾ ਅੰਤ ਹੋਣ ਦੇ ਨੇੜੇ ਨੇੜੇ ਪਹੁੰਚਦੇ ਹੋਏ ਅੱਜ ਸਾਲਾਨਾ ਬਜਟ ਮੀਟਿੰਗ ਸੱਦੀ ਗਈ, ਜੋ ਕਿ ਬਜਟ ਮੀਟਿੰਗ ਪ੍ਰਧਾਨ ਸੁਰਿੰਦਰ ਸਚਦੇਵਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸਮੂਹ ਕੌਂਸਲਰਾਂ ਨੇ ਹਿੱਸਾ ਲਿਆ ਅਤੇ ਸਾਲ ਦਾ ਬਜਟ ਰੱਖਿਆ ਗਿਆ ਤੇ ਆਉਣ ਵਾਲੇ ਸਾਲ ਲਈ ਕੀ ਕੰਮ ਕੀਤਾ ਜਾਣਾ ਹੈ, ਇਹ ਵੀ ਦੱਸਿਆ ਗਿਆ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਪ੍ਰਧਾਨ ਜੀ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਅੱਜ ਹਾਊਸ ਦੀ ਇੱਕ ਸਪੈਸ਼ਲ ਮੀਟਿੰਗ ਕਾਲ ਕੀਤੀ ਗਈ ਸੀ, ਜਿਹਦੇ ਵਿੱਚ ਸਾਲ ਦੋ ਹਜ਼ਾਰ ਚੌਵੀ-ਪੱਚੀ ਦਾ ਜਿਹੜਾ ਹੈ ਬਜਟ, ਉਹ ਪੇਸ਼ ਕੀਤਾ ਗਿਆ ਹੈ। ਇਸ ਬਜਟ ਨੂੰ ਸਾਰੇ ਹਾਊਸ ਦੇ ਵੱਲੋਂ ਸਰਬਸੰਮਤੀ ਦੇ ਨਾਲ ਜਿਹੜੀ ਪ੍ਰਵਾਨਗੀ ਦਿੱਤੀ ਗਈ ਹੈ। ਅੱਜ ਜਿਹੜਾ ਬਜਟ ਪੇਸ਼ ਕੀਤਾ ਗਿਆ ਹੈ, ਉਸ ਦੇ ਵਿੱਚ ਸੋਲਾਂ ਕਰੋੜ ਇਕਹੱਤਰ ਲੱਖ ਰੁਪਏ ਦੀ ਐਸਟੀਮੇਟਿਡ ਜਿਹੜੀ ਇਨਕਮ ਹੋਣ ਦਾ ਅ, ਸਾਨੂੰ ਜਿਹੜਾ ਹੈ ਭਰੋਸਾ ਹੈ ਇੱਕ ਸਾਲ ਦੇ ਵਿੱਚ, ਔਰ ਤਿੰਨ ਕਰੋੜ ਨੌਂ ਲੱਖ ਚੌਦਾਂ ਹਜ਼ਾਰ ਰੁਪਏ ਸਾਡੇ ਕੋਲ ਜਿਹੜੇ ਹੈ ਉਹ ਇਸ ਟਾਈਮ ਫੰਡਸ ਵਿੱਚ ਬਕਾਇਆ ਨੇ। ਉਸ ਦੇ ਅਕੋਰਡਿੰਗ ਜਿਹੜਾ ਹੈ ਐਕਸਪੈਂਡੀਚਰ ਨੇ, ਉਹ ਉੱਨੀ ਕਰੋੜ ਛਿਆਹਠ ਲੱਖ ਪਚਾਸੀ ਹਜ਼ਾਰ ਰੁਪਏ ਦੇ ਐਸਟੀਮੇਟਿਡ ਐਕਸਪੈਂਡੀਚਰ ਨੇ। ਔਰ ਇਹ ਜਿਹੜਾ ਬਜਟ ਹੈ ਉਹ ਪੇਸ਼ ਕੀਤਾ ਗਿਆ ਹੈ, ਜਿਸ ਨੂੰ ਹਾਊਸ ਨੇ ਪ੍ਰਵਾਨਗੀ ਦਿੱਤੀ ਹੈ। ਇਸ ਦੇ ਵਿੱਚ ਜੇ ਖਰਚਿਆਂ ਦੀ ਮੈਂ ਗੱਲ ਕਰਾਂ ਤਾਂ ਇਹਦੇ ਵਿੱਚ ਕਰੀਬ ਕਰੀਬ ਪੰਦਰਾਂ ਕਰੋੜ ਰੁਪਇਆ ਤਾਂ ਮੁਲਾਜ਼ਮਾਂ ਦੀਆਂ ਸੈਲਰੀਆਂ ਦੇ ਚਲਾ ਜਾਂਦਾ ਹੈ, ਬਵੰਜਾ ਲੱਖ ਰੁਪਇਆ ਕੰਟੀਨਜੈਂਸੀ ਦੇ ਨੇ ਔਰ ਚਾਰ ਕਰੋੜ ਪੰਦਰਾਂ ਲੱਖ ਰੁਪਏ ਕਮਿਟਡ ਔਰ ਨਾਨ ਕਮਿਟਡ ਡਿਵੈਲਪਮੈਂਟ ਦੇ ਵਾਸਤੇ ਜਿਹੜੇ ਹੈ ਅਸੀਂ ਉਹ ਇਹਦੇ ਵਿੱਚ ਰੱਖੇ ਹੈ। ਪਿਛਲੇ ਸਾਲ ਜਿਹੜੀ ਸਾਨੂੰ ਜੀਐਸਟੀ ਔਰ ਵੈਟ ਤੋਂ ਇਨਕਮ ਹੋਈ ਹੈ, ਉਹ ਸੱਤ ਕਰੋੜ ਅ, ਪਚੱਤਰ ਲੱਖ ਰੁਪਏ ਦੀ ਹੈ ਔਰ ਅ, ਇਸ ਵਾਰ ਜਿਹੜੀ ਅਸੀਂ ਐਕਸਪੈਕਟ ਕਰਦੇ ਹਾਂ, ਉਹ ਸਾਨੂੰ ਨੌਂ ਕਰੋੜ ਰੁਪਏ ਦੀ ਇਨਕਮ ਜਿਹੜੀ ਹੈ ਜੀਐਸਟੀ ਔਰ ਵੈਟ ਤੋਂ ਹੋਏਗੀ। ਇਸ ਤੋਂ ਇਲਾਵਾ ਇਸ ਸਾਲ ਅਸੀਂ ਆਪਣੀ ਜਿਹੜੀ ਸਾਡੀ ਐਗਰੀਕਲਚਰ ਲੈਂਡ ਹੈ, ਉਹਨੂੰ ਵੀ ਅਸੀਂ ਠੇਕੇ ਤੇ ਦੇਣਾ ਹੈ ਤੇ ਕਰੀਬ ਕਰੀਬ ਸਾਨੂੰ ਡੇਢ ਕਰੋੜ ਰੁਪਇਆ ਸਾਨੂੰ ਉੱਥੋਂ ਵੀ ਇਨਕਮ ਹੋਣ ਦੇ ਜਿਹੜੀ ਹੈ ਇਸ ਵਾਰ ਪੂਰੇ ਚਾਂਸਸ ਨੇ। ਔਰ ਇਸ ਤਰੀਕੇ ਦੇ ਨਾਲ ਜਿਹੜਾ ਹੈ ਡਿਵੈਲਪਮੈਂਟ ਜਿਹੜੀ ਸ਼ਹਿਰ ਦੀ ਹੈ, ਉਹਦੇ ਵਾਸਤੇ ਵੀ ਅਸੀਂ ਵਚਨਬੱਧ ਹਾਂ। ਸਾਰੇ ਸ਼ਹਿਰ ਦੇ ਵਾਰਡਾਂ ਦੇ ਟੈਂਡਰ ਵੀ ਲਗਾ ਦਿੱਤੇ ਗਏ ਨੇ ਔਰ ਕੰਮਾਂ ਦੀ ਸ਼ੁਰੂਆਤ ਵੀ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਔਰ ਲਗਭਗ ਸਾਡੀ ਕੋਸ਼ਿਸ਼ ਹੋਵੇਗੀ ਕਿ ਬੜੇ ਸ਼ਾਰਟ ਪੀਰੀਅਡ ਦੇ ਵਿੱਚ ਅਸੀਂ ਸ਼ਹਿਰ ਦੇ ਹਰ ਵਾਰਡ ਤੱਕ ਡਿਵੈਲਪਮੈਂਟ ਦੀ ਪਹੁੰਚ ਕਰਾਈਏ ਔਰ ਲੋਕਾਂ ਨੂੰ ਜਿਹੜੀਆਂ ਸੁੱਖ ਸੁਵਿਧਾਵਾਂ ਦੇ ਸਕੀਏ। ਡਿਵੈਲਪਮੈਂਟ ਦੇ ਵਾਸਤੇ ਸਾਡੇ ਕੋਲ ਇਸ ਵਕਤ ਨਗਰ ਕੌਂਸਲ ਦੇ ਵਿੱਚ ਕਰੀਬ ਤਿੰਨ ਕਰੋੜ ਰੁਪਇਆ ਜਿਹੜਾ ਮਿਊਨਿਸਪਲ ਫੰਡ ਦਾ ਪਿਆ ਹੈ।
ਔਰ ਫਾਈਨਾਂਸ ਕਮਿਸ਼ਨ ਤੋਂ ਜਿਹੜੀ ਸਾਨੂੰ ਸੈਂਟਰ ਗਵਰਨਮੈਂਟ ਤੋਂ ਗ੍ਰਾਂਟ ਆਉਂਦੀ ਹੈ, ਉਹ ਕਰੀਬ ਸਾਢੇ ਚਾਰ ਕਰੋੜ ਰੁਪਏ ਸਾਡੇ ਕੋਲ ਹੈ। ਇੱਕ ਕਰੋੜ ਰੁਪਏ ਦੀ ਲਿਮਿਟ ਹੁੰਦੀ ਹੈ ਸਾਡੀ ਜਿਹੜੀ ਸਵੱਛ ਭਾਰਤ ਦੀ ਸਾਡੇ ਕੋਲ ਹੈ, ਉਹ ਵੀ ਸਾਡੇ ਕੋਲ ਪਏ ਹੈ। ਡਿਵੈਲਪਮੈਂਟ ਦੇ ਵਾਸਤੇ ਫੰਡਾਂ ਦੀ ਸਾਡੇ ਕੋਲ ਕੋਈ ਵੀ ਕਮੀ ਨਹੀਂ ਹੈ। ਫਿਰ ਵੀ ਅਗਰ ਕੋਈ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਜ਼ਰੂਰਤ ਪੈਣ ਤੇ ਪੰਜਾਬ ਸਰਕਾਰ ਤੋਂ ਮੰਗ ਕਰਾਂਗੇ, ਕਿਉਂਕਿ ਅਸੀਂ ਅੱਜ ਤੱਕ ਕਦੇ ਵੀ ਇੱਕ ਰੁਪਇਆ ਵੀ ਪੰਜਾਬ ਸਰਕਾਰ ਤੋਂ ਡਿਵੈਲਪਮੈਂਟ ਦੇ ਵਾਸਤੇ ਕਦੇ ਮੰਗ ਨਹੀਂ ਕੀਤੀ, ਕਿਉਂਕਿ ਸਾਡੇ ਕੋਲ ਆਪਣੇ ਸੈਲਫ ਅਕਵਾਇਰਡ ਫੰਡ ਕਾਫੀ ਨੇ। ਬਸ ਅਸੀਂ ਤਾਂ ਹੁਣ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਲਦੀ ਤੋਂ ਜਲਦੀ ਜਿਹੜਾ ਹੈ ਹਰ ਵਾਰਡ ਤੱਕ ਡਿਵੈਲਪਮੈਂਟ ਨੂੰ ਲੈ ਕੇ ਜਾਈਏ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।